ਯੂਪੀ ਬਿਹਾਰ ਦੇ ਗੁੰਡੇ ਉਧਰੋਂ ਕੋਈ ਕ੍ਰਾਈਮ ਕਰਦੇ ਆ ਤੇ ਪੰਜਾਬ 'ਚ ਆ ਵੜਦੇ ਆ, ਤੇ ਸਾਡੇ ਲੀਡਰਾਂ ਨੇ, ਚਵਲਾਂ ਨੇ ਇਹਨਾਂ ਬੰਦਿਆਂ ਨੂੰ, ਇਹਨਾਂ ਗੁੰਡਿਆਂ ਨੂੰ ਦਿੱਤੀ ਆ ਪਨਾਹ। ਆਉਂਦੇ ਹੀ ਇਹਨਾਂ ਦੇ ਆਧਾਰ ਕਾਰਡ ਬਣ ਜਾਂਦੇ ਆ, ਇਹਨਾਂ ਨੂੰ ਰਹਿਣ ਲਈ ਪਿੰਡਾਂ 'ਚ ਜਗ੍ਹਾ ਦੇ ਦਿੰਦੇ ਆ। ਸਰਪੰਚ ਕਹਿੰਦੇ ਮੇਰੀਆਂ ਵੋਟਾਂ ਬਣ ਜਾਣ। ਹੁਣ ਜਿਹੜੇ ਸਰਪੰਚ ਨੇ ਆਪਦੇ ਰਾਜ ਵਿੱਚ ਇਹਨਾਂ ਚਵਲਾਂ ਦੀਆਂ ਵੋਟਾਂ ਬਣਾਈਆਂ ਹੁੰਦੀਆਂ, ਇਹਨਾਂ ਗੁੰਡਿਆਂ ਦੀਆਂ ਵੋਟਾਂ ਬਣਾਈਆਂ ਹੁੰਦੀਆਂ, ਫਿਰ ਉਹ ਕਹਿੰਦਾ ਜੀ ਤੁਸੀਂ ਮੈਨੂੰ ਵੋਟਾਂ ਪਾਓ, ਮੈਂ ਤੁਹਾਨੂੰ ਥਾਂ ਦਿੱਤੀ ਸੀਗੀ। ਦੂਜਾ, ਸਰਪੰਚਾਂ ਤੋਂ ਬਾਅਦ ਆ ਜਾਂਦੇ ਐਮਐਲਏ। ਐਮਐਲਏ ਨੂੰ ਸਰਪੰਚ ਹੀ ਭਰੋਸਾ ਦਿਵਾਉਂਦੇ ਆ ਕਿ ਇਹ ਜਿਹੜੇ ਇਹ ਵੋਟਾਂ ਜੀ ਤੁਹਾਡੀਆਂ ਏ, ਇਹਨਾਂ ਦੀ ਰਾਖੀ ਕਰੋ, ਇਹਨਾਂ ਨੂੰ ਕੰਮ ਦਿਓ, ਇਹਨਾਂ ਨੂੰ ਪਲਾਟ ਕੱਟ ਕੇ ਦਿਓ। ਦੇਖੋ, ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਕਈ ਵਾਰੀ ਪ੍ਰਵਾਸੀਆਂ ਤੇ, ਮਤਲਬ ਭਈਆਂ ਤੇ ਆਪਾਂ ਕਈ ਵਾਰੀ ਗੱਲ ਕੀਤੀ ਆ, ਤੇ ਕਈਆਂ ਨੇ, ਜਾਗਦੀਆਂ ਜ਼ਮੀਰਾਂ ਵਾਲਿਆਂ ਨੇ ਮਤਲਬ ਇਸ ਗੱਲ ਨੂੰ ਹੁੰਗਾਰਾ ਦਿੱਤਾ ਕਿ ਠੀਕ ਹੈ ਬਾਬਾ ਜੀ, ਮਤਲਬ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਸੱਚ ਆ। ਪਰ ਕਈਆਂ ਨੇ ਇਸ ਚੀਜ਼ ਨੂੰ ਨਫ਼ਰਤ ਸਮਝ ਕੇ ਜਾਂ ਦੂਜੀਆਂ ਤੀਜੀਆਂ ਗੱਲਾਂ ਐਵੇਂ ਕਰਕੇ ਆਪਦੇ ਕੋਲੋਂ ਬਣਾਤਾ, ਇਹ ਤਾਂ ਜੀ ਵਿਊ ਲੈਣ ਦੇ ਮਾਰੇ ਕਰਦੇ ਆ, ਤਾਂ ਜੀ ਐਂ ਕਰਦੇ, ਓਂ ਕਰਦੇ। ਪਰ ਮੋਹਾਲੀ ਦੇ ਵਿੱਚ ਇਹਨਾਂ ਚਵਲਾਂ ਨੇ ਇੱਕ ਹੋਰ ਬੜੀ ਗੰਦੀ ਹਰਕਤ ਕੀਤੀ ਆ। ਆਹ ਤੁਸੀਂ ਵੇਖੋ ਪਹਿਲਾਂ ਵੀਡੀਓ, ਫਿਰ ਗੱਲ ਕਰਦੇ ਆ।
ਮੋਹਾਲੀ ਦੇ ਅੱਜ ਕੁੰਬੜਾ ਪਿੰਡ ਦੇ ਵਿੱਚ ਇੱਕ ਦਰਦਨਾਕ ਘਟਨਾ ਵਾਪਰਦੀ ਹੈ, ਜਿੱਥੇ ਦੋ ਮੁੰਡਿਆਂ ਦੇ ਉੱਪਰ ਹਮਲਾ ਕੀਤਾ ਜਾਂਦਾ। ਪ੍ਰਵਾਸੀ ਮੁੰਡਿਆਂ ਨੇ ਹਮਲਾ ਕੀਤਾ ਦੋ ਪੰਜਾਬੀਆਂ ਤੇ, ਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਦੀ ਉਮਰ ਵੀ ਤੁਹਾਨੂੰ ਦੱਸੀਏ 16, 17, 18 ਇਸ ਦੇ ਕਰੀਬ ਹੀ ਮੰਨੀ ਜਾ ਰਹੀ ਹੈ। ਔਰ ਦੂਜੇ ਪਾਸੇ ਇੱਕ ਦੀ ਤਾਂ ਔਨ the spot ਹੀ ਮੌਤ ਹੋ ਗਈ ਹੈ ਔਰ ਪਿੱਛੇ ਡੈੱਡ ਬੋਡੀ ਵੀ ਪਈ ਹੈ ਔਰ ਸਾਰਾ ਏਅਰਪੋਰਟ ਰੋਡ ਜਿਹੜਾ ਹੈ ਬਲੌਕ ਕੀਤਾ ਹੋਇਆ ਲੋਕਾਂ ਦੇ ਵੱਲੋਂ। ਸਾਰਾ ਕੁੰਬੜਾ ਪਿੰਡ ਇੱਥੇ ਆ ਕੇ ਖੜਾ ਹੈਗਾ ਔਰ ਨਾਲ ਹੀ ਜਿਹੜੇ ਮੁੰਡੇ ਦੀ ਡੈਥ ਹੋਈ ਹੈ ਉਸ ਦੇ ਚਾਚਾ ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਪੂਰਾ ਹਾਦਸਾ ਕਿਵੇਂ ਵਾਪਰਿਆ। ਦੇਖ ਸਕਦੇ ਹੋ ਤੁਸੀਂ ਕਿਵੇਂ ਮਾਂ ਪਿਓ ਜਿਹੜੇ ਇੱਥੇ ਰੋ ਰਹੇ ਨੇ, ਕਿਉਂਕਿ ਉਹਨਾਂ ਦਾ ਇਕਲੌਤਾ ਪੁੱਤ ਜਿਹੜਾ ਸੀ ਉਹ ਦੁਨੀਆ ਤੋਂ ਚਲਿਆ ਗਿਆ। ਤਾਂ ਮੁੰਡੇ ਦੇ ਚਾਚੇ ਦੇ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਬਾਈ ਜੀ ਪੂਰਾ ਘਟਨਾ ਦੱਸੋ, ਕਦੋਂ ਵਾਪਰੀ ਹੈ, ਕੀ ਗੱਲ ਹੋਈ ਹੈ?
ਸ਼ਾਮ ਦਾ ਟਾਈਮ ਸੀ, ਸਾਡੇ ਕੋਲ ਫੋਨ ਆਇਆ।
ਕੱਲ੍ਹ ਨੂੰ?
ਹਾਂਜੀ, ਸ਼ਾਮ ਨੂੰ ਜੀ। ਹਾਂਜੀ, ਆਪਣੇ ਬੇਟੇ ਨਾਲ ਏਦਾਂ ਕੋਈ ਵਾਰਦਾਤ ਹੋ ਗਈ, ਠੀਕ ਹੈ ਜੀ। ਚੋਟ ਵੱਜੀ ਹੈ, ਅਸੀਂ ਆਏ ਭੱਜ ਕੇ, ਠੀਕ ਹੈ ਜੀ। ਅਸੀਂ ਦੇਖਿਆ ਲਹੂ ਲੁਹਾਨ ਉੱਥੇ ਸਾਰੇ, ਸਾਡੇ ਕੋਲ ਵੀਡੀਓ ਫੋਟੋ ਪਈਆਂ, ਠੀਕ ਹੈ ਜੀ। ਅਸੀਂ ਦੇਖਿਆ ਸਾਡੇ ਬੇਟੇ ਨਾਲ ਜ਼ਿਆਦਾ ਅਣਹੋਣੀ ਹੋ ਗਈ ਕੋਈ ਜ਼ਿਆਦਾ, ਠੀਕ ਹੈ ਜੀ। ਗ੍ਰੇਸਨ ਹਸਪੀਟਲ ਲੈ ਗਏ ਚੱਕ ਕੇ, ਠੀਕ ਹੈ ਜੀ। ਉੱਥੇ ਉਹਨਾਂ ਨੇ, ਹਸਪੀਟਲ ਵਾਲੇ ਨੇ ਸਾਨੂੰ 1.5 ਲੱਖ ਰੁਪਇਆ ਮੰਗਿਆ, ਕਹਿੰਦੇ ਜੀ ਤੁਸੀਂ ਪੈਸੇ ਦਿਓ, ਤੁਹਾਡਾ ਬੇਟਾ ਠੀਕ ਹੈ, ਪਰ ਸਾਡਾ ਦਿਲ ਨਹੀਂ ਮੰਨਿਆ। ਅਸੀਂ ਦੇਖਿਆ ਜਾ ਕੇ ਔਨ the spot ਸਾਡੇ ਬੇਟੇ ਦੀ ਡੈਥ ਹੋ ਗਈ ਸੀ, ਠੀਕ ਹੈ ਜੀ। ਬਾਕੀ ਉਹੀ ਦੇਖੋ ਜੀ।
ਔਨ the spot ਕਹਿੰਦੇ ਡੈਥ ਹੋ ਗਈ ਸੀਗੀ।
ਇਹ ਚਵਲ ਜਹਾਨ ਦੇ, ਇਹ ਉਧਰ ਦੇ ਗੁੰਡੇ, ਯੂਪੀ ਬਿਹਾਰ ਦੇ ਗੁੰਡੇ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਯੂਪੀ ਬਿਹਾਰ ਦੇ ਗੁੰਡੇ ਉਧਰੋਂ ਕੋਈ ਕ੍ਰਾਈਮ ਕਰਦੇ ਆ ਤੇ ਪੰਜਾਬ 'ਚ ਆ ਵੜਦੇ ਆ। ਤੇ ਸਾਡੇ ਲੀਡਰਾਂ ਨੇ, ਚਵਲਾਂ ਨੇ ਇਹਨਾਂ ਬੰਦਿਆਂ ਨੂੰ, ਇਹਨਾਂ ਗੁੰਡਿਆਂ ਨੂੰ ਦਿੱਤੀ ਆ ਪਨਾਹ। ਆਉਂਦੇ ਹੀ ਇਹਨਾਂ ਦੇ ਆਧਾਰ ਕਾਰਡ ਬਣ ਜਾਂਦੇ ਆ, ਇਹਨਾਂ ਨੂੰ ਰਹਿਣ ਲਈ ਪਿੰਡਾਂ 'ਚ ਜਗ੍ਹਾ ਦੇ ਦਿੰਦੇ ਆ। ਸਰਪੰਚ ਕਹਿੰਦੇ ਮੇਰੀਆਂ ਵੋਟਾਂ ਬਣ ਜਾਣ। ਹੁਣ ਜਿਹੜੇ ਸਰਪੰਚ ਨੇ ਆਪਦੇ ਰਾਜ ਵਿੱਚ ਇਹਨਾਂ ਚਵਲਾਂ ਦੀਆਂ ਵੋਟਾਂ ਬਣਾਈਆਂ ਹੁੰਦੀਆਂ, ਇਹਨਾਂ ਗੁੰਡਿਆਂ ਦੀਆਂ ਵੋਟਾਂ ਬਣਾਈਆਂ ਹੁੰਦੀਆਂ, ਫਿਰ ਉਹ ਕਹਿੰਦਾ ਜੀ ਤੁਸੀਂ ਮੈਨੂੰ ਵੋਟਾਂ ਪਾਓ, ਮੈਂ ਤੁਹਾਨੂੰ ਥਾਂ ਦਿੱਤੀ ਸੀਗੀ। ਦੂਜਾ, ਸਰਪੰਚਾਂ ਤੋਂ ਬਾਅਦ ਆ ਜਾਂਦੇ ਐਮਐਲਏ। ਐਮਐਲਏ ਨੂੰ ਸਰਪੰਚ ਹੀ ਭਰੋਸਾ ਦਿਵਾਉਂਦੇ ਆ ਕਿ ਇਹ ਜਿਹੜੇ ਇਹ ਵੋਟਾਂ ਜੀ ਤੁਹਾਡੀਆਂ ਏ, ਇਹਨਾਂ ਦੀ ਰਾਖੀ ਕਰੋ, ਇਹਨਾਂ ਨੂੰ ਕੰਮ ਦਿਓ, ਇਹਨਾਂ ਨੂੰ ਪਲਾਟ ਕੱਟ ਕੇ ਦਿਓ। ਦੇਖੋ ਕਿੱਡੇ ਕਿੱਡੇ ਜਗ੍ਹਾ, ਕਿੰਨੀ ਕਿੰਨੀ ਵਧੀਆ ਜਗ੍ਹਾ ਦੇ ਵਿੱਚ, ਮਤਲਬ ਜਿੱਥੇ ਆਮ ਬੰਦਾ ਪਲਾਟ ਨਹੀਂ ਲੈ ਸਕਦਾ, ਇਹਨਾਂ ਨੂੰ ਸਰਕਾਰੀ ਕਲੋਨੀਆਂ ਕਰ ਕਰ ਦਿੱਤੀਆਂ। ਨਜਾਇਜ਼ ਕਬਜ਼ੇ ਕਰਦੇ ਆ, ਉੱਥੇ ਕਲੋਨੀ ਬਣਾ ਦਿੱਤੀ ਜਾਂਦੀ ਆ। ਨਜਾਇਜ਼ ਕਬਜ਼ੇ ਕਰਦੇ ਆ, ਪਹਿਲਾਂ ਝੁੱਗੀ ਪਾਉਂਦੇ ਆ, ਝੁੱਗੀ ਤੋਂ ਬਾਅਦ ਪੱਕਾ ਮਕਾਨ ਬਣ ਜਾਂਦਾ। ਤੇ ਮੈਨੂੰ ਦੱਸੋ ਫਿਰ ਕਸੂਰ ਕਿਹਦਾ? ਓਏ ਪੰਜਾਬੀਓ, ਓਏ ਸਿੱਖੋ, ਓਏ ਜਾਗ ਜਾਓ, ਤੁਹਾਨੂੰ ਰੱਬ ਦਾ ਵਾਸਤਾ, ਜਾਗ ਜਾਓ। ਓਏ ਤੁਹਾਡੇ ਬੱਚਿਆਂ ਨੂੰ ਕੋਹ ਕੋਹ ਕੇ ਮਾਰਨ ਲੱਗ ਗਏ ਆ ਲੋਕ। ਆ ਗਿਆ ਸਮਾਂ ਉਹ, ਜਿਹੜਾ ਸਮਾਂ ਸਾਡੇ ਵੱਡ ਵਡੇਰੇ ਵੀ ਕਹਿ ਕੇ ਗਏ ਆ ਪਿੱਛੇ ਦੇ ਆ 15-20 ਸਾਲ ਪਹਿਲਾਂ ਜਿਹੜੀਆਂ ਗੱਲਾਂ, 15 ਕੁ ਸਾਲ ਪਹਿਲਾਂ ਜਿਹੜੇ ਸਿਆਣੇ ਬੰਦੇ ਬੈਂਚਾਂ 'ਚ ਤਖਤ ਪੋਚਿਆਂ ਤੇ ਬੈਠ ਕੇ ਗੱਲਾਂ ਕਰਦੇ ਹੁੰਦੇ ਸੀ ਨਾ, ਉਹ ਗੱਲਾਂ ਆਪਾਂ ਦੇਖ ਰਹੇ ਆਂ। ਆਪਾਂ ਦੇਖ ਰਹੇ ਆਂ 10-15 ਸਾਲ ਪਹਿਲਾਂ ਦੀਆਂ ਜਿਹੜੀਆਂ ਗੱਲਾਂ ਕਹੀਆਂ ਹੋਈਆਂ ਸਿਆਣੇ ਬੰਦਿਆਂ ਦੀਆਂ, ਤੇ ਅੱਜ ਸਾਡੇ ਵਰਗੇ ਪਿੱਟ ਸਿਆਪਾ ਕਰ ਰਹੇ ਆ ਸਰਕਾਰਾਂ ਦਾ ਤੇ ਸਾਡੇ ਸਿੱਖਾਂ ਦਾ, ਪੰਜਾਬੀਆਂ ਦਾ ਕਿ ਇਹਨਾਂ ਲੋਕਾਂ ਤੋਂ ਬਚੋ। ਕੁਝ ਦਿਨ ਪਹਿਲਾਂ ਇਹਨਾਂ ਨੇ ਇੱਕ ਉਹ ਨਾਭੇ ਕਿਸੇ ਪਿੰਡ ਦੇ ਵਿੱਚ ਉਹ ਨਿਹੰਗ ਸਿੰਘ ਜਿਹੜਾ ਮਤਲਬ ਜ਼ਬਾਨ ਤੋਂ ਬੋਲ ਨਹੀਂ ਸਕਦਾ ਸੀ, ਉਸ ਨਿਹੰਗ ਸਿੰਘ ਨੂੰ ਕਤਲ ਕੀਤਾ, ਠੀਕ ਆ। ਅੱਜ ਆਹ ਦੋ ਮੋਹਾਲੀ ਵਿੱਚ ਦੋ ਮੁੰਡੇ ਹੋਰ ਇਹਨਾਂ ਨੇ ਕਤਲ ਕੀਤੇ। ਤਰਨ ਤਾਰਨ ਦੇ ਵਿੱਚ ਪੂਰਾ ਪਰਿਵਾਰ ਕਤਲ ਕਰ ਗਏ ਸੀ। ਹੋਰ ਕਿੰਨਾ ਕੁ ਤੁਸੀਂ ਵੇਟ ਕਰਨੀ ਹੈ ਸਿੱਖੋ? ਇਹਨਾਂ ਦੇ ਖਿਲਾਫ ਕੋਈ ਐਕਸ਼ਨ ਕਿਉਂ ਨਹੀਂ ਲੈ ਰਹੇ? ਮੈਂ ਜਿਹੜੀਆਂ ਸਮਾਜਿਕ ਜਥੇਬੰਦੀਆਂ ਜਾਂ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ, ਉਹਨਾਂ ਨੂੰ ਪੁੱਛਣਾ ਚਾਹੁੰਦਾ, ਕਿੰਨੀ ਕੁ ਵੇਟ ਕਰਨੀ ਆ? ਇਹਨਾਂ ਕੁੱਤਿਆਂ ਦੇ ਖਿਲਾਫ ਕੋਈ ਐਕਸ਼ਨ ਕਿਉਂ ਨਹੀਂ ਲਿਆ ਜਾ ਰਿਹਾ ਹੈਗਾ? ਸਾਰੇ ਰਲ ਕੇ ਇਹਨਾਂ ਦੇ ਖਿਲਾਫ ਐਕਸ਼ਨ ਲਈਏ। ਇਹਨਾਂ ਲੋਕਾਂ ਨੇ ਪੰਜਾਬ ਦੇ ਵਿੱਚ ਗੰਦ ਪਾ ਰੱਖ ਰਿਹਾ।
ਕਿੰਨੇ ਕੁ ਆਪਣੇ ਬੱਚੇ ਹੁਣ ਤੁਸੀਂ ਹੋਰ ਮਰਵਾਉਣੇ ਆ? ਬੇਨਤੀਆਂ ਪ੍ਰਵਾਨ ਕਰੋ। ਸਰਕਾਰਾਂ ਨੂੰ ਬੇਨਤੀ ਆ ਕਿ ਇਹਨੂੰ ਵਾੜਾ ਨਾ ਸਮਝੋ, ਪੰਜਾਬ ਨੂੰ ਵਾੜਾ। ਐ ਸਰਕਾਰੋ, ਪੰਜਾਬ ਵਾੜਾ ਨਹੀਂ ਹੈਗਾ ਵੀ ਜਿਹੜਾ ਆਇਆ ਅੰਦਰ ਵੜ ਗਿਆ, ਜਿਹੜਾ ਆਇਆ ਅੰਦਰ ਵੜ ਗਿਆ। ਤੁਸੀਂ ਕਿਸੇ ਹੋਰ ਸਟੇਟ 'ਚ, ਤੁਸੀਂ ਇਹਦੇ ਗੁਜਰਾਤ ਵਿੱਚ, ਤੁਸੀਂ ਦੂਜੇ ਵਿੱਚ, ਹਿਮਾਚਲ ਵਿੱਚ ਪੈਰ ਪਾ ਕੇ ਵਿਖਾਓ, ਕੰਮ ਤੱਕ ਸੀਮਤ ਰੱਖਦੇ ਅਗਲੇ। ਸਾਡੇ ਵਾਲੇ ਵੋਟਾਂ ਮਾਰੇ ਚਵਲ ਵੋਟਾਂ ਹੀ ਬਣਾਈ ਜਾਂਦੇ, ਇਹਨਾਂ ਵੋਟਾਂ, ਆਧਾਰ ਕਾਰਡ, ਵੋਟ ਉਹਦੀ ਬਣਾਉਂਦੇ ਆ। ਇਹਨਾਂ ਨੂੰ ਆਉਂਦੇ ਨੂੰ ਪੱਕੇ, ਇਹਨਾਂ ਨੂੰ ਨਾਗਰਿਕਤਾ ਮਿਲ ਜਾਂਦੀ ਪੰਜਾਬ ਦੀ। ਹੋਰ ਇਹਨਾਂ ਨੂੰ ਕੀ ਚਾਹੀਦਾ? ਉਹ ਲਾਹਨਤੀਓ, ਓਏ ਆਪਦੇ ਬੱਚਿਆਂ ਦਾ, ਆਪਦੇ ਭਵਿੱਖ ਦਾ, ਆਪਦੇ ਬੱਚਿਆਂ ਦੇ ਭਵਿੱਖ ਦਾ, ਆਉਣ ਵਾਲੀ ਜਨਰੇਸ਼ਨ ਬਾਰੇ ਵੀ ਮਾੜਾ ਮੋਟਾ ਸੋਚੋ ਲਾਹਨਤੀਓ, ਸ਼ਰਮ ਕਰੋ। ਆ ਜਿਨ੍ਹਾਂ ਦੇ ਚਿਰਾਗ ਬੁਝ ਗਏ ਆ ਘਰਾਂ ਦੇ, ਉਹਨਾਂ ਦੇ ਮੂਹਰੇ ਇੱਕ ਤਾਂ ਅੰਧੇਰ ਹੀ ਅੰਧੇਰ ਆ। ਤੇ ਤੁਸੀਂ ਵੋਟਾਂ ਬਣਾ ਕੇ ਆ ਮੋਹਾਲੀ, ਚੰਡੀਗੜ੍ਹ, ਲੁਧਿਆਣਾ ਏਰੀਆ ਤਾਂ ਇਹਨਾਂ ਚਵਲਾਂ ਨਾਲ ਹੀ ਭਰਿਆ ਪਿਆ, ਪਿੰਡਾਂ ਦੇ ਪਿੰਡ। ਤੇ ਇੱਧਰਲੇ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਕਰੜੇ ਹੋ ਜਾਓ, ਤੁਹਾਡੇ ਨਾਲ ਸਾਰੇ ਸਿੰਘ ਜਥੇਬੰਦੀਆਂ ਤੁਹਾਡੇ ਨਾਲ ਖੜੀਆਂ। ਤੁਸੀਂ ਮਾੜਾ ਜਿਹਾ ਜੇ ਕਿਸੇ ਨੂੰ ਇਹ punjabi ਨੂੰ ਪੈਂਦੇ ਆ, ਤੁਸੀਂ ਮਾੜਾ ਜਿਹਾ ਸਟੈਂਡ ਤਾਂ ਲਿਆ ਕਰੋ। ਤੁਸੀਂ ਖੜ ਕੇ ਪਹਿਲਾਂ ਤਮਾਸ਼ਾ ਵੇਹਨੇ ਆ ਤੇ ਫੇਰ ਤੁਸੀਂ ਧਰਨੇ ਦਿੰਦੇ ਆ। ਆ ਨਿਹੰਗ ਸਿੰਘ ਦੀ ਉਦੋਂ ਮੈਂ ਵੀਡੀਓ ਵੇਖਦਾ ਸੀਗਾ, ਤੇ ਕਿੰਨੇ ਬੰਦੇ ਖੜੇ ਸੀ ਜਦੋਂ ਨਿਹੰਗ ਸਿੰਘ ਨਾਲ ਲੜਦੇ ਸੀ ਉਹ ਭਈਏ, ਉਦੋਂ ਕਿਸੇ ਦਾ ਸਾਥ ਨਹੀਂ ਦਿੱਤਾ ਨਿਹੰਗ ਸਿੰਘ ਦਾ, ਤੇ ਬਾਅਦ ਦੇ ਵਿੱਚ ਧਰਨੇ ਲਾਉਂਦੇ ਅਸੀਂ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦਾ, ਮੋਹਾਲੀ ਸਰਕਾਰ, ਮੋਹਾਲੀ ਪ੍ਰਸ਼ਾਸਨ ਨੂੰ, ਐਸਐਸਪੀ ਸਾਹਿਬ ਨੂੰ, ਕਿ ਇਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ, ਯੂਪੀ ਬਿਹਾਰ ਭੱਜਣ ਤੋਂ ਪਹਿਲਾਂ ਫੜ ਕੇ ਇਹਨਾਂ ਕੁੱਤਿਆਂ ਨੂੰ, ਇਹਨਾਂ ਨੂੰ ਚੁਰਾਹੇ 'ਚ ਖੜ ਕੇ ਗੋਲੀ ਮਾਰੀ ਜਾਵੇ।